Punjab Police ਨੌਜਵਾਨਾਂ ਨੂੰ ਨਸ਼ੇ ਤੋਂ ਬਚਾਉਣ ਦੇ ਲਈ ਇੱਕ ਸ਼ਲਾਘਾਯੋਗ ਕਦਮ ਚੁੱਕ ਰਹੀ ਹੈ। ਜੀ ਹਾਂ, ਪੁਲਿਸ ਅਧਿਕਾਰੀ ਗੁਰਪਾਲ ਸਿੰਘ ਨੇ ਜਦੋਂ ਨਸ਼ੇੜੀ ਨੌਜਵਾਨਾਂ ਨੂੰ ਰੰਗੇ ਹੱਥੀਂ ਨਸ਼ਾ ਕਰਦੇ ਫੜਿਆ ਤਾਂ ਇਹਨਾਂ ਨਸ਼ੇੜੀਆਂ ਨੂੰ ਜੇਲ੍ਹ ਭੇਜਣ ਦੀ ਬਜਾਏ ਪਹਿਲਾਂ ਇਹਨਾਂ ਨੂੰ ਨਸ਼ਾ ਛੁਡਾਊ ਕੇਂਦਰ ਭੇਜਿਆ ਗਿਆ। ਉਹਨਾਂ ਦੇ ਇਸ ਪਹਿਲ ਕਦਮੀ ਦੀ ਹਰ ਕੋਈ ਤਾਰੀਫ ਕਰ ਰਿਹਾ ਹੈ। ਇਸ ਮੌਕੇ ਜੋ 2 ਨਸ਼ੇੜੀ ਨੌਜਵਾਨ ਫੜੇ ਗਏ ਸਨ, ਉਹਨਾਂ ਨੇ ਵੀ ਨਸ਼ਾ ਛੱਡਣ ਦਾ ਜ਼ਿਕਰ ਪੁਲਿਸ ਕੋਲ ਕੀਤਾ। ਜੀ ਹਾਂ, Punjab Police ਅਤੇ ਪ੍ਰਸ਼ਾਸਨ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ ਚੋਂ ਕੱਢਣ ਦੇ ਲਈ ਸਹਿਯੋਗ ਕਰ ਰਹੀ ਹੈ। ਜੇਕਰ ਨੌਜਵਾਨ ਨਸ਼ੇ ਦੀ ਦਲਦਲ ਵਿੱਚੋਂ ਬਾਹਰ ਆਉਣ ਦੇ ਇੱਛੁਕ ਹੋਣ ਤਾਂ ਉਹਨਾਂ ਨੂੰ ਨਸ਼ਿਆਂ ਦੀ ਦਲਦਲ ਵਿੱਚੋਂ ਬਾਹਰ ਕੱਢਿਆ ਜਾ ਸਕਦਾ ਹੈ। ਜੇਕਰ ਉਹ ਚਾਹਣ ਤਾਂ ਪੁਲਿਸ ਦੇ ਨਾਲ ਸੰਪਰਕ ਕਰ ਸਕਦੇ ਨੇ। ਬਰਨਾਲਾ ਦੇ ਥਾਣਾ ਮਹਿਲ ਕਲਾਂ ਤੇ ਪੁਲਿਸ ਅਧਿਕਾਰੀ ਗੁਰਪਾਲ ਸਿੰਘ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਨਸ਼ੇੜੀ ਅਜਿਹੇ ਨੌਜਵਾਨ ਹੁੰਦੇ ਨੇ ਜਿਨ੍ਹਾਂ ਨੂੰ ਸਹਾਰੇ ਦੀ ਲੋੜ ਹੁੰਦੀ ਹੈ। ਇਸ ਸੰਬੰਧੀ ਨਸ਼ਾ ਕਰਨ ਵਾਲੇ ਨੌਜਵਾਨਾਂ ਨੇ ਦੱਸਿਆ ਕਿ ਉਹ ਅਤੇ ਉਸ ਦਾ ਦੋਸਤ ਚਿੱਟਾ ਨਸ਼ੇ ਦਾ ਸੇਵਨ ਕਰਨ ਜਾ ਰਹੇ ਸਨ ਤਾਂ ਪੁਲਿਸ ਨੇ ਉਹਨਾਂ ਨੂੰ ਫੜ ਲਿਆ, ਜਿਸ ਤੋਂ ਬਾਅਦ ਉਸਨੇ ਪੁਲਿਸ ਅਧਿਕਾਰੀਆਂ ਨੂੰ ਆਪਣੀ ਸਮੱਸਿਆ ਦੱਸਦਿਆਂ ਕਿਹਾ ਕਿ ਉਹ ਨਸ਼ਾ ਛੱਡਣਾ ਚਾਹੁੰਦੇ ਨੇ, ਜਿਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਨੇ ਉਸ ਨੂੰ ਨਸ਼ਾ ਛੁਡਾਉਣ ਦੇ ਵਿੱਚ ਮਦਦ ਕਰਨ ਦਾ ਭਰੋਸਾ ਦਿੱਤਾ।
ਮੇਰਾ ਨਾਮ ਵੀਰੇ ਅਮਨਪ੍ਰੀਤ ਸਿੰਘ ਆ, ਠੀਕ ਆ। ਤੇ ਪਹਿਲਾਂ ਵੀਰੇ ਮੈਂ ਪੀਂਦਾ ਸੀ ਚਿੱਟਾ, ਠੀਕ ਆ ਵੀਰੇ। ਤੇ ਮੈਂ ਪਹਿਲਾਂ ਲੱਗਾ ਵੀਰੇ ਵੀ ਮੰਨ ਚੱਲ ਮੁੰਡਿਆਂ ਨਾਲ ਇਕੱਠੇ ਹੋ ਕੇ ਵੀਰੇ, ਚਾਰ ਮੁੰਡੇ ਬਹਿ ਜਾਂਦੇ ਸੀ ਵੀਰੇ। ਪਹਿਲਾਂ ਤਾਂ ਮੈਂ ਲੱਗਾ ਮੈਂ ਸ਼ੌਂਕ ਸ਼ੌਂਕ ਜੀ ਵੀਰੇ, ਹੁਣ ਬਣ ਗਿਆ ਮੇਰਾ ਵੀਰੇ ਰੋਗ, ਠੀਕ ਹੈ ਵੀਰੇ। ਤੇ ਹੁਣ ਵੀਰੇ ਮੈਂ ਛੱਡਣਾ ਚਾਹੁੰਦਾ ਗਾ ਇਹ ਚੀਜ਼, ਠੀਕ ਆ।
ਕਿੰਨੇ ਜਾਣੇ ਸੀ?
ਅਸੀਂ ਵੀਰੇ ਦੋ ਜਣੇ ਸੀਗੇ, ਠੀਕ ਹੈ। ਜਦੋਂ ਸਾਨੂੰ ਫੜਿਆ ਵੀਰੇ, ਅਸੀਂ ਚਿੱਟਾ ਵੀ ਮੰਨ ਚੱਲ ਲੈ ਕੇ ਆਂਦਾ ਸੀ ਜੇ ਪੀਣਾ ਸੀਗਾ ਵੀਰੇ, ਠੀਕ ਆ।
ਕੀ ਪੀਂਦੇ ਸੀ?
ਤੇ ਸਾਨੂੰ ਸਾਰੀ ਗੱਲ ਦੱਸੀ ਸਰ, ਕਹਿੰਦੇ ਵੀ ਅਸੀਂ ਤੁਹਾਡੇ ਨਾਲ ਸਹਿਮਤ ਆਂਗੇ, ਠੀਕ ਆ, ਵੀ ਅਸੀਂ ਤੁਹਾਡੇ ਨਾਲ ਛਡਾਉਣੇ ਆ, ਵੀ ਛੱਡਣਾ ਹੱਥੋਂ ਲਾ ਕੇ ਚਲੋ ਕੋਈ ਗੱਲ ਨਹੀਂ।
ਕੱਲ ਮੈਂ ਸਮੇਤ ਪੁਲਿਸ ਪਾਰਟੀ ਦੇ ਜਿਹੜਾ ਹੈਗਾ ਜੀ ਬੱਸ ਸਟੈਂਡ ਮਹਿਲ ਕਲਾਂ ਮੌਜੂਦ ਸੀਗਾ, ਜਿੱਥੇ ਮੈਨੂੰ ਮੁਖਬਰੀ ਹੋਈ ਕਿ ਜਸਪ੍ਰੀਤ ਸਿੰਘ ਤੇ ਅਮਨਦੀਪ ਸਿੰਘ ਜਿਹੜਾ ਹੈਗਾ ਨਸ਼ਾ ਪੱਤਾ ਕਰਨ ਦੇ ਆਦੀ ਨੇ। ਅੱਜ ਵੀ ਇਹ ਧਨੇਰ ਰੋਡ ਮਹਿਲ ਕਲਾਂ ਤੇ ਜਿਹੜਾ ਨਸ਼ਾ ਪੱਤਾ ਕਰ ਕਰ ਰਹੇ ਨੇ, ਜੇ ਉੱਥੇ ਰੇਡ ਕੀਤੀ ਜਾਵੇ ਤਾਂ ਕਾਬੂ ਆ ਸਕਦੇ ਨੇ। ਤਾਂ ਜਦੋਂ ਉੱਥੇ ਰੇਡ ਕੀਤੀ ਤਾਂ ਦੋਨੇ ਜਾਣੇ ਇਹ ਨਸ਼ਾ ਪੀਂਦੇ ਜਿਹੜੇ ਫੜੇ ਗਏ। ਉਸ ਤੋਂ ਬਾਅਦ ਇਹਨਾਂ ਦੀ ਇੱਛਾ ਜਾਣੀ ਗਈ, ਇਹਨਾਂ ਨੇ ਇੱਛਾ ਜ਼ਾਹਰ ਕੀਤੀ ਵੀ ਅਸੀਂ ਆਪਣੀ ਮਰਜ਼ੀ ਨਾਲ ਨਸ਼ਾ ਛੱਡਣਾ ਚਾਹੁੰਦੇ ਹਾਂ, ਠੀਕ ਹੈ ਜੀ। ਇਹਨਾਂ ਦੀ ਇੱਛਾ ਅਨੁਸਾਰ ਇਹਨਾਂ ਤੋਂ ਦਰਖਾਸਤ ਲੈ ਕੇ ਜੱਜ ਸਾਹਿਬ ਦੇ ਦਰਖਾਸਤ ਪੇਸ਼ ਕਰਨੀ ਹੈ ਇਹਨਾਂ ਨੂੰ ਨਾਲ ਜਾ ਕੇ ਕੋਰਟ 'ਚ, ਤੇ ਇਹਨਾਂ ਨੂੰ ਨਸ਼ਾ ਛੁਡਾਉਣ ਲਈ ਨਸ਼ਾ ਛੁਡਾਊ ਕੇਂਦਰ 'ਚ ਦਾਖਲ ਕਰਾਉਣਾ ਤਾਂ ਕਿ ਇਹ ਇਸ ਬਿਮਾਰੀ ਤੋਂ ਨਿਜਾਤ ਪਾ ਸਕਣ। ਹਾਂਜੀ, ਇਹਨਾਂ ਦਾ ਡੋਪ ਟੈਸਟ ਕਰਾ ਕੇ ਕੋਰਟ 'ਚ ਪੇਸ਼ ਕਰ ਰਹੇ ਹਾਂ ਜੀ। ਬਿਲਕੁਲ ਇਹਨਾਂ ਵੱਲੋਂ ਵੀ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ। ਸਰਕਾਰ ਦੀਆਂ ਵੀ ਜਿਹੜੀਆਂ ਹਦਾਇਤਾਂ ਨੇ, ਬਹੁਤ ਵਧੀਆ ਉਪਰਾਲਾ ਹੈਗਾ ਸਰਕਾਰ ਵੱਲੋਂ ਇਹ ਵੀ ਜਿਹੜੇ ਨੌਜਵਾਨ ਆਪਦੇ ਆਪ ਇਸ ਦਲਦਲ ਚੋਂ ਨਿਕਲਣਾ ਚਾਹੁੰਦੇ ਨੇ ਤਾਂ ਉਹਨਾਂ ਦੀ ਹੈਲਪ ਕੀਤੀ ਜਾਵੇ, ਠੀਕ ਹੈ। ਇਹ ਕੋਈ ਇੱਕ ਬਿਮਾਰੀ ਹੈਗੀ ਜਿਹਦੇ ਚੋਂ ਬਿਮਾਰੀ ਚੋਂ ਇਹਨਾਂ ਨੂੰ ਸਮਝਾ ਕੇ ਕੱਢਿਆ ਜਾ ਸਕਦਾ ਆਮ ਨੌਜਵਾਨਾਂ ਨੂੰ। ਹੋਰ ਵੀ ਨੌਜਵਾਨਾਂ ਨੂੰ ਅਜਿਹਾ ਉਦਮ ਕਰਨਾ ਚਾਹੀਦਾ ਜਿਹੜਾ ਨਸ਼ੇ ਦੀ ਦਲਦਲ 'ਚ ਫਸੇ ਹੋਏ ਨੇ।
Subscribe to One India channel and never miss an update.